ਜਿਹੜਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਆ, ਉਹ ਆਮ ਲੋਕਾਂ ਤੋਂ ਬਿਜਲੀ ਖੋਹਣ ਵਾਸਤੇ ਹੈ।
ਹਾਂ।
ਸਬਸਿਡੀ ਤੇ ਕ੍ਰਾਸ ਸਬਸਿਡੀ ਦੋਨੋਂ ਖਤਮ ਕਰਕੇ ਬਿਜਲੀ ਕਾਰਪੋਰੇਟ ਨੂੰ ਸਸਤੀ, ਜਿਹਨੇ ਮੁਨਾਫੇ ਲਈ ਬਿਜਲੀ ਵਰਤਣੀ ਹੈ, ਤੇ ਬਿਜਲੀ ਆਮ ਲੋਕਾਂ ਨੂੰ ਮਹਿੰਗੀ, ਜਿਨ੍ਹਾਂ ਨੇ ਆਪਦਾ ਬਲਬ, ਕੂਲਰ, ਪੱਖਾ ਚਲਾ ਕੇ ਜ਼ਿੰਦਗੀ ਦਾ ਗੁਜ਼ਾਰਾ ਕਰਨਾ ਹੈਗਾ। ਉਹ ਬਕਸੇ 'ਚ ਮੀਟਰਾਂ ਵਾਲੇ ਦੇ ਵਿੱਚ ਤਿੰਨ ਤਰ੍ਹਾਂ ਦੀ ਬਿਜਲੀ ਹੋ ਸਕਦੀ ਆ, ਆ ਅਡਾਨੀ ਦੀ ਆ, ਰਿਲਾਇੰਸ ਵਾਲਿਆਂ ਦੀ ਆ, ਠੀਕ ਹੈ। ਔਰ ਇਹ ਜਿਹੜਾ ਇਸ ਪੱਧਰ ਤੱਕ ਕਿ ਬਿਜਲੀ ਵੰਡ ਖੇਤਰ ਨੂੰ ਕਾਰਪੋਰੇਟਰ ਨੇ ਆਪਣੇ ਕੰਟਰੋਲ ਕਰਨਾ, ਇਹ ਆਮ ਲੋਕਾਂ ਤੋਂ ਬਿਜਲੀ ਦੂਰ ਕਰੇਗਾ। ਬੀਜ ਬਾਰੇ ਕਾਨੂੰਨ ਕੇਂਦਰ ਨੇ ਲਿਆਂਦਾ ਕਿ ਉਹ ਲਾਇਸੈਂਸ ਦੇਊਗੀ ਜਿਹੜੀ ਕੰਪਨੀ ਬੀਜ ਵੇਚੂਗੀ, ਆਮ ਛੋਟਾ ਦਰਮਿਆਨਾ ਬੀਜ ਵਿਕਰੇਤਾ ਬੀਜ ਨਹੀਂ ਵੇਚ ਸਕੇਗਾ।
ਹੂੰ।
ਬਾਇਰ, ਸਿੰਜੈਂਟਾ, B A S F, Corteva agri science, ਇਹ ਟੌਪ ਦੀਆਂ ਜਿਹੜੀਆਂ ਕੰਪਨੀਆਂ ਨੇ ਪਝੱਤਰ ਪਰਸੈਂਟ ਖੇਤੀ ਖੋਜ ਨੂੰ ਕੰਟਰੋਲ ਕਰਦੀਆਂ ਨੇ, ਪਝੱਤਰ ਪਰਸੈਂਟ ਦੁਨੀਆ ਦਾ ਬੀਜ ਇਹਨਾਂ ਦੇ ਕੋਲੇ ਆ, ਪਝੱਤਰ ਪਰਸੈਂਟ ਜਿਹੜਾ ਪੈਸਟੀਸਾਈਡ ਦਾ ਕਾਰੋਬਾਰ ਇਹਨਾਂ ਦੇ ਕੋਲੇ ਹੈਗਾ, ਠੀਕ ਆ। ਤੋ ਇਸ ਤਰ੍ਹਾਂ ਦੇ ਬੰਦਿਆਂ ਨੂੰ ਬੀਜ ਦੇ ਖੇਤਰ 'ਚ ਸਰਕਾਰ ਵੱਡੀਆਂ ਸਾਮਰਾਜੀ ਕੰਪਨੀਆਂ ਨੂੰ ਲਿਆਉਣਾ ਚਾਹੁੰਦੀ ਹੈਗੀ ਆ। ਹਾਲਤ ਇਹ ਦੇਖੋ ਤੁਸੀਂ ਕਿ ਬਾਇਰ ਵਾਲੇ ਖੇਤੀ ਖੋਜ ਵੀ ਕਰਦੇ, ਬਾਇਰ ਵਾਲੇ ਖੇਤੀ ਬੀਜ ਵੀ ਬਣਾਉਂਦੇ ਆ, ਤੇ ਬਾਇਰ ਵਾਲੇ ਪੈਸਟੀਸਾਈਡ ਵੀ ਬਣਾਉਂਦੇ ਜਿਹੜਾ ਫਸਲਾਂ ਤੇ ਜ਼ਹਿਰ ਵਰਤਿਆ ਜਾਂਦਾ, ਤੇ ਫਿਰ ਬਾਇਰ ਵਾਲੇ ਮਨੁੱਖਾਂ ਤੇ ਪਸ਼ੂਆਂ ਦੀਆਂ ਦਵਾਈਆਂ ਵੀ, ਮੈਡੀਸਨ ਵੀ ਤਿਆਰ ਕਰਦੇ ਆ, ਬਿਮਾਰ ਵੀ ਕਰਦੇ, ਬਿਮਾਰੀਆਂ ਦਾ ਇਲਾਜ ਵੀ ਕਰਦੇ ਆ। ਜਿਵੇਂ ਕਾਰਪੋਰੇਟ ਘਰਾਣੇ ਪਹਿਲਾਂ ਪਾਣੀ ਪੋਲੂਟ ਕਰਦੇ, ਫਿਰ ਆਰਓ ਵੇਚਦੇ ਆ, ਬੋਤਲਾਂ ਵਾਲਾ ਪਾਣੀ ਵੇਚਦੇ ਹੈਗੇ ਆ। ਤਾਂ ਸਰਕਾਰ ਉਸ ਪਾਸੇ ਤੁਰੀ ਹੋਈ ਹੈਗੀ ਆ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਅੱਜ ਚੰਡੀਗੜ੍ਹ ਦੀਆਂ ਸੜਕਾਂ ਤੇ ਪੰਜਾਬ ਦੀ ਕਿਸਾਨੀ ਉਤਰੀ ਆ। ਜਿਵੇਂ ਆਪਾਂ ਦੇਖਦੇ ਹਾਂ ਕਿ ਅੱਜ ਪੰਜਵੀਂ ਵਰ੍ਹੇਗੰਢ ਮਨਾਉਣ ਜਾ ਰਹੇ ਨੇ ਕਿਸਾਨ ਅੰਦੋਲਨ ਦੀ, ਤਾਂ ਉਹਨਾਂ ਪੰਜਾਂ ਸਾਲਾਂ ਦੇ ਵਿੱਚ ਕੀ ਖੱਟਿਆ ਤੇ ਹੁਣ ਕੀ ਕੀ ਚੁਣੌਤੀਆਂ ਨੇ, ਆਪਾਂ ਸਾਰੀਆਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਕਿਸਾਨ ਆਗੂ ਰਜਿੰਦਰਦੀਪ ਸਿੰਘ ਵਾਲਾ ਨੇ। ਰਜਿੰਦਰ ਜੀ, ਆਪਾਂ ਦੇਖਦੇ ਹਾਂ ਕਿ ਪੰਜਵੀਂ ਵਰ੍ਹੇਗੰਢ ਮਨਾ ਰਹੇ ਹੋ ਤੁਸੀਂ ਹੈ ਨਾ ਕਿਸਾਨ ਅੰਦੋਲਨ ਦੀ, ਤਾਂ ਮੈਂ ਜਾਣਨਾ ਚਾਹੂੰਗਾ ਅੱਜ ਕਿਹੜੀਆਂ-ਕਿਹੜੀਆਂ ਮੰਗਾਂ ਮਸਲਿਆਂ ਨੂੰ ਲੈ ਕੇ ਪੰਜਵੀਂ ਵਰ੍ਹੇਗੰਢ ਜਿਹੜੀ ਉਹ ਮਨਾਈ ਜਾ ਰਹੀ ਆ?
ਦੇਖੋ, ਇੱਕ ਤਾਂ ਜਿਹੜਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਆ, ਸੀਡ ਬਿੱਲ ਦੋ ਹਜ਼ਾਰ ਪੱਚੀ ਆ, ਲੇਬਰ ਕੋਡ ਆ ਜਿਹੜੇ ਲਾਗੂ ਕੀਤੇ ਸਰਕਾਰ ਨੇ, ਫ੍ਰੀ ਟ੍ਰੇਡ ਐਗਰੀਮੈਂਟ ਆ, ਕਿਸਾਨਾਂ ਦੀ ਕਰਜ਼ਾ ਮਾਫੀ ਆ, ਐਮਐਸਪੀ ਦਾ ਕਾਨੂੰਨ ਆ, ਇਹ ਇਸ਼ੂ ਕੇਂਦਰ ਨਾਲ ਨੇ।
ਹੂੰ। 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 ਹਾਂ।
ਹੜ੍ਹਾਂ ਦਾ ਮਾਮਲਾ ਜਿਹੜਾ ਜਿਹੜਾ ਸਰਕਾਰ ਨੇ ਵਾਅਦੇ ਕੀਤੇ ਤੇ ਕਾਰਗੁਜ਼ਾਰੀ ਜ਼ੀਰੋ ਇਹਨਾਂ ਦੀ, ਪੰਜਾਬ ਸਰਕਾਰ ਦੀ, ਹੜ੍ਹ ਪੀੜਤਾਂ ਨੂੰ ਕੱਖ ਨਹੀਂ ਦਿੱਤਾਗਾ, ਇਹ ਪੰਜਾਬ ਸਰਕਾਰ ਨਾਲ ਮਾਮਲੇ ਨੇ।
ਹੂੰ।
ਇਹ ਮੁੱਦਿਆਂ ਨੂੰ ਲੈ ਕੇ ਅਸੀਂ ਇਕੱਠੇ ਹੋਏ ਹਾਂ।
ਹੂੰ।
ਜਿਹੜਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਆ, ਉਹ ਆਮ ਲੋਕਾਂ ਤੋਂ ਬਿਜਲੀ ਖੋਹਣ ਵਾਸਤੇ ਹੈ।
ਹਾਂ।
ਜਦੋਂ ਉੱਨੀ ਸੌ ਅਠਤਾਲੀ ਚ ਬਿਜਲੀ ਐਕਟ ਬਣਿਆ ਤਾਂ ਦੋ ਕੈਟਾਗਰੀਆਂ ਲੋਕਾਂ ਦੀਆਂ ਮੰਨੀਆਂ ਗਈਆਂ।
ਹੂੰ।
ਇੱਕ ਉਹ ਜਿਹੜੇ ਆਮ ਜ਼ਿੰਦਗੀ ਦਾ ਨਿਰਵਾਹ ਕਰਨ ਵਾਸਤੇ ਬਿਜਲੀ ਵਰਤਦੇ ਹੈਗੇ ਆ, ਬਲਬ, ਪੱਖਾ, ਫਰਿੱਜ, ਕੂਲਰ ਵਰਤਦੇ ਆ।
ਹੂੰ।
ਦੂਸਰੇ ਉਹ ਜਿਹੜੇ ਬਿਜਲੀ ਮੁਨਾਫੇ ਲਈ ਵਰਤਦੇ ਆ, ਇੰਡਸਟਰੀ ਚਲਾਉਂਦੇ ਆ, ਕੋਈ ਬਿਜ਼ਨਸ ਚਲਾਉਂਦੇ ਆ। ਤਾਂ ਜਿਹੜੇ ਆਮ ਵਰਤੇ ਜ਼ਿੰਦਗੀ ਗੁਜ਼ਾਰਨ ਵਾਸਤੇ ਸੀ, ਉਹਨਾਂ ਨੂੰ ਬਿਜਲੀ ਸਸਤੀ ਜਿਹੜੀ ਹੈਗੀ ਆ ਉਹ ਦੇਣੀ ਹੈਗੀ ਆ। ਤਾਂ ਜਿਹੜੇ ਮੁਨਾਫੇ ਲਈ ਵਰਤਦੇ ਉਹਨਾਂ ਨੂੰ ਬਿਜਲੀ ਕੁਛ ਪੈਸੇ ਵੱਧ ਰੇਟ ਤੇ ਦੇਣੀ ਆ, ਜਿਹਨੂੰ ਕ੍ਰਾਸ ਸਬਸਿਡੀ ਕਹਿੰਦੇ ਆ, ਤੇ ਉਹ ਸਬਸਿਡੀ ਆਮ ਲੋਕਾਂ ਨੂੰ ਸਸਤੀ ਬਿਜਲੀ ਦੇਣ ਵਾਸਤੇ ਵਰਤਣੀ ਆ। ਤੇ ਸਰਕਾਰ ਜਿਹੜੇ ਕੋਲੋਂ ਪੈਸੇ ਪਾਉਂਦੀ ਸੀ ਉਹਨੂੰ ਸਬਸਿਡੀ ਕਹਿੰਦੇ ਸੀ। ਸਬਸਿਡੀ ਤੇ ਕ੍ਰਾਸ ਸਬਸਿਡੀ ਦੋਨੋਂ ਖਤਮ ਕਰਕੇ ਬਿਜਲੀ ਕਾਰਪੋਰੇਟ ਨੂੰ ਸਸਤੀ, ਜਿਹਨੇ ਮੁਨਾਫੇ ਲਈ ਬਿਜਲੀ ਵਰਤਣੀ ਆ, ਤੇ ਬਿਜਲੀ ਆਮ ਲੋਕਾਂ ਨੂੰ ਮਹਿੰਗੀ, ਜਿਨ੍ਹਾਂ ਨੇ ਆਪਦਾ ਬਲਬ, ਕੂਲਰ, ਪੱਖਾ ਚਲਾ ਕੇ ਜ਼ਿੰਦਗੀ ਦਾ ਗੁਜ਼ਾਰਾ ਕਰਨਾ ਹੈਗਾ। ਤੋ ਇਹ ਜਿਹੜਾ ਬਹੁਤ ਵੱਡਾ ਡਾਕਾ ਲੋਕਾਂ ਤੇ, ਲੋਕਾਂ ਨੂੰ ਹਨੇਰੇ 'ਚ ਰੱਖਣ ਵਾਸਤੇ, ਕਿਉਂਕਿ ਕਾਸਟ ਇਫੈਕਟਿਵ ਟੈਰਿਫ ਉਹਨਾਂ ਨੂੰ ਲਾਉਣ ਦੀ ਗੱਲ ਕਹੀ ਕਿ ਜਿੰਨੀ ਕੀਮਤ ਉਨੀ ਅਸੀਂ ਵਸੂਲ ਕਰਾਂਗੇ, ਉਹਦੇ 'ਚ ਕਿਹੜਾ ਯੂਨਿਟ ਦਾ ਰੇਟ ਨਹੀਂ। ਜੇ ਕਿਸੇ ਖਿੱਤੇ ਦੇ ਵਿੱਚ ਡਿਸਟ੍ਰੀਬਿਊਸ਼ਨ, ਮੰਨ ਲਓ ਚੁਤਾਲੀ ਸੈਕਟਰ ਆ, ਰਿਲਾਇੰਸ ਦੇ ਬਿਜਲੀ ਵੇਚਣੀ ਆ, ਤੂਫਾਨ ਦੇ ਨਾਲ ਖੰਭੇ ਟਰਾਂਸਫਾਰਮਰ ਟੁੱਟ ਗਏ, ਤਾਂ ਇਹ ਮੁੜ ਸਪਲਾਈ ਚਾਲੂ ਕਰਨ ਤੇ ਜਿੰਨਾ ਖਰਚਾ ਆਊਗਾ ਉਹ ਬਿਜਲੀ ਖਰਚਿਆਂ ਜੋੜ ਕੇ ਆਮ ਗਾਹਕ ਤੋਂ ਵਸੂਲ ਕੀਤਾ ਜਾਊਗਾ। ਕੁੱਲ ਮਿਲਾ ਕੇ ਉਹਨਾਂ ਨੂੰ ਹਨੇਰੇ 'ਚ ਰੱਖਣ ਦੀ ਗੱਲ ਕੀਤੀ ਜਾਊਗੀ। ਇੱਕੋ ਬਕਸੇ 'ਚ ਮੀਟਰਾਂ ਵਾਲੇ ਦੇ ਵਿੱਚ ਤਿੰਨ ਤਰ੍ਹਾਂ ਦੀ ਬਿਜਲੀ ਹੋ ਸਕਦੀ ਆ, ਆ ਅਡਾਨੀ ਦੀ ਆ, ਰਿਲਾਇੰਸ ਵਾਲਿਆਂ ਦੀ ਆ, ਠੀਕ ਆ। ਔਰ ਇਹ ਜਿਹੜਾ ਇਸ ਪੱਧਰ ਤੱਕ ਕਿ ਬਿਜਲੀ ਵੰਡ ਖੇਤਰ ਨੂੰ ਕਾਰਪੋਰੇਟਰ ਨੇ ਆਪਣੇ ਕੰਟਰੋਲ ਕਰਨਾ, ਇਹ ਆਮ ਲੋਕਾਂ ਤੋਂ ਬਿਜਲੀ ਦੂਰ ਕਰੇਗਾ। ਤੋਂ ਪਹਿਲਾ ਤਾਂ ਮੁੱਦਾ ਇਹ ਹੈਗਾ ਕਿ ਮਾਮਲਾ ਇਕੱਲੇ ਕਿਸਾਨਾਂ ਮਜ਼ਦੂਰਾਂ ਦਾ ਨਹੀਂ, ਸਾਰੇ ਲੋਕਾਂ ਦਾ ਜਿਨ੍ਹਾਂ ਨੇ ਜ਼ਿੰਦਗੀ ਗੁਜ਼ਾਰੇ ਵਾਸਤੇ ਬਿਜਲੀ ਵਰਤਣੀ ਹੈਗੀ ਆ। ਦੂਸਰਾ ਸੀਡ ਬਿੱਲ, ਕਿ ਜਿਹੜਾ ਬੀਜ ਦਾ ਖੇਤਰ ਆ, ਖੇਤੀ ਖੋਜ ਸੂਬਿਆਂ ਦਾ ਅਧਿਕਾਰ ਖੇਤਰ ਆ। ਬੀਜ ਬਾਰੇ ਕਾਨੂੰਨ ਕੇਂਦਰ ਨੇ ਲਿਆਂਦਾ ਕਿ ਉਹ ਲਾਇਸੈਂਸ ਦੇਊਗੀ ਜਿਹੜੀ ਕੰਪਨੀ ਬੀਜ ਵੇਚੂਗੀ, ਆਮ ਛੋਟਾ ਦਰਮਿਆਨਾ ਬੀਜ ਵਿਕਰੇਤਾ ਬੀਜ ਨਹੀਂ ਵੇਚ ਸਕੇਗਾ। ਔਰ ਉਹ ਲਾਇਸੈਂਸ ਉਹਨਾਂ ਨੇ ਕਿਹਾ ਸੀ ਉਹਨਾਂ ਨੂੰ ਵੀ ਦੇਵਾਂਗੇ ਜਿਨ੍ਹਾਂ ਦਾ ਇੰਡੀਆ ਤੋਂ ਆਊਟਸਾਈਡ ਕੋਈ ਬਿਜ਼ਨਸ ਘਰ ਬੀਜ ਦਾ ਕਾਰੋਬਾਰ ਆ। ਇਹਨਾਂ ਮਤਲਬ ਬਾਹਰ ਵੱਡੇ ਕਾਰਪੋਰੇਟ ਘਰਾਣੇ ਵੀ ਬੀਜ ਇੱਧਰ ਵੇਚਣਗੇ। Bayer, Syngenta, B A S F, Corteva Agri Science, ਇਹ ਟੌਪ ਦੀਆਂ ਜਿਹੜੀਆਂ ਕੰਪਨੀਆਂ ਨੇ ਪਝੱਤਰ ਪਰਸੈਂਟ ਖੇਤੀ ਖੋਜ ਨੂੰ ਕੰਟਰੋਲ ਕਰਦੀਆਂ ਨੇ, ਪਝੱਤਰ ਪਰਸੈਂਟ ਦੁਨੀਆ ਦਾ ਬੀਜ ਇਹਨਾਂ ਦੇ ਕੋਲੇ ਆ, ਪਝੱਤਰ ਪਰਸੈਂਟ ਜਿਹੜਾ ਪੈਸਟੀਸਾਈਡ ਦਾ ਕਾਰੋਬਾਰ ਇਹਨਾਂ ਦੇ ਕੋਲੇ ਹੈਗਾ, ਠੀਕ ਆ। ਤੋ ਇਸ ਤਰ੍ਹਾਂ ਦੇ ਬੰਦਿਆਂ ਨੂੰ ਬੀਜ ਦੇ ਖੇਤਰ 'ਚ ਸਰਕਾਰ ਵੱਡੀਆਂ ਸਾਮਰਾਜੀ ਕੰਪਨੀਆਂ ਨੂੰ ਲਿਆਉਣਾ ਚਾਹੁੰਦੀ ਹੈਗੀ ਆ। ਹਾਲਤ ਇਹ ਦੇਖੋ ਤੁਸੀਂ ਕਿ ਬਾਇਰ ਵਾਲੇ ਖੇਤੀ ਖੋਜ ਵੀ ਕਰਦੇ, ਬਾਇਰ ਵਾਲੇ ਖੇਤੀ ਬੀਜ ਵੀ ਬਣਾਉਂਦੇ ਆ, ਤੇ ਬਾਇਰ ਵਾਲੇ ਪੈਸਟੀਸਾਈਡ ਵੀ ਬਣਾਉਂਦੇ ਜਿਹੜਾ ਫਸਲਾਂ ਤੇ ਜ਼ਹਿਰ ਵਰਤਿਆ ਜਾਂਦਾ, ਤੇ ਫਿਰ ਬਾਇਰ ਵਾਲੇ ਮਨੁੱਖਾਂ ਤੇ ਪਸ਼ੂਆਂ ਦੀਆਂ ਦਵਾਈਆਂ ਵੀ, ਮੈਡੀਸਨ ਵੀ ਤਿਆਰ ਕਰਦੇ ਆ, ਬਿਮਾਰ ਵੀ ਕਰਦੇ, ਬਿਮਾਰੀਆਂ ਦਾ ਇਲਾਜ ਵੀ ਕਰਦੇ ਆ। ਜਿਵੇਂ ਕਾਰਪੋਰੇਟ ਘਰਾਣੇ ਪਹਿਲਾਂ ਪਾਣੀ ਪਲੂਟ ਕਰਦੇ, ਫਿਰ ਆਰਓ ਵੇਚਦੇ ਆ, ਬੋਤਲਾਂ ਵਾਲਾ ਪਾਣੀ ਵੇਚਦੇ ਹੈਗੇ ਆ। ਤਾਂ ਸਰਕਾਰ ਉਸ ਪਾਸੇ ਤੁਰੀ ਹੋਈ ਹੈਗੀ ਆ, ਕਿਉਂਕਿ ਮੋਦੀ ਸਰਕਾਰ ਦਾ ਤਾਂ ਏਜੰਡਾ ਹੀ ਕਾਰਪੋਰੇਟ ਘਰਾਣਿਆਂ ਦੀ ਸੇਵਾ ਹੈਗਾ। ਤੁਸੀਂ ਦੇਖੋ ਕਿ ਉੱਨੀ ਸੌ ਦੋ ਹਜ਼ਾਰ ਚੌਦਾਂ ਜਦੋਂ ਸੱਤਾ 'ਚ ਆਏ, ਉੱਪਰਲੇ ਦਸ ਪਰਸੈਂਟ ਲੋਕਾਂ ਕੋਲੇ ਮੁਲਕ ਦੀ ਤਰਵੰਜਾ ਪਰਸੈਂਟ ਧਨ ਦੌਲਤ ਸੀ। ਦੋ ਹਜ਼ਾਰ ਚੌਵੀ ਤੱਕ ਜਾਂਦੇ ਉੱਪਰਲੇ ਦਸ ਪਰਸੈਂਟ ਲੋਕਾਂ ਕੋਲੇ ਮੁਲਕ ਦੀ ਚੁਹੱਤਰ ਪਰਸੈਂਟ ਧਨ ਦੌਲਤ ਹੋ ਗਈ। ਤਾਂ ਉਸੇ ਦਿਸ਼ਾ 'ਚ ਹੀ ਇਲੈਕਟ੍ਰੀਸਿਟੀ ਬਿੱਲ, ਉਸੇ ਤਹਿਤ ਹੀ ਸੀਡ ਬਿੱਲ ਔਰ ਉਹਦੇ ਵਾਸਤੇ ਹੀ ਲੇਬਰ ਕੋਡ ਲੈ ਕੇ ਆਉਂਦੇ ਆ ਕਿ ਮਜ਼ਦੂਰਾਂ ਨੂੰ ਬਾਰਾਂ ਬਾਰਾਂ ਘੰਟੇ ਕੰਮ ਲਾਓ, ਮਜ਼ਦੂਰਾਂ ਨੂੰ ਕੋਈ ਹੜਤਾਲ ਯੂਨੀਅਨ ਬਣਾਉਣ ਦਾ ਅਧਿਕਾਰ ਨਹੀਂ। ਇਹ ਕਹਦਾ ਜੇ ਕਿਸੇ ਮਜ਼ਦੂਰ ਨੇ ਹੜਤਾਲ ਕਰਨੀ ਆ, ਸੱਠ ਦਿਨ ਪਹਿਲਾਂ ਨੋਟਿਸ ਦੇਊਗਾ। ਜਦੋਂ ਤੁਸੀਂ ਕੱਢਣ, ਜਦੋਂ ਮਰਜ਼ੀ ਕੱਢ ਦੇਣ, ਉਹ ਕਿਸੇ ਲੇਬਰ ਕੋਡ ਜਾ ਹੀ ਨਹੀਂ ਸਕਦੇ, ਕੋਈ ਲੇਬਰ ਇੰਸਪੈਕਟਰ ਨਹੀਂ ਦੇਗਾ। ਮਜ਼ਦੂਰ ਦੀ ਲੁੱਟ ਹੁੰਦੀ ਆ। ਕਿਸੇ ਇਕੱਲੇ ਮਜ਼ਦੂਰ ਨਹੀਂ, ਕੱਚੇ ਮੁਲਾਜ਼ਮ ਵੀ, ਕੱਚੇ ਮੁਲਾਜ਼ਮ ਮਜ਼ਦੂਰ ਨੂੰ ਜਦੋਂ ਮਰਜ਼ੀ ਕੱਢ ਦੇਣ। ਜੇ ਉਹ ਕਿਸੇ ਨੇ ਸੱਠ ਦਿਨ ਪਹਿਲਾਂ ਹੜਤਾਲ ਕਰਨੀ ਆ, ਸੱਠ ਦਿਨ ਪਹਿਲਾਂ ਨੋਟਿਸ ਦੇਊਗਾ। ਜਿਹੜੇ ਨੋਟਿਸ ਦੇਣ ਜਾਣਗੇ ਉਹ ਤਾਂ ਉਦੋਂ ਹੀ ਕੱਢ ਦੇਣੇ ਆ ਨਾ ਕਿ ਤੁਸੀਂ ਹੜਤਾਲ ਕਰਨਾ ਚਾਹੁੰਦੇ ਆ, ਕਿਉਂਕਿ ਪ੍ਰੋਟੈਕਸ਼ਨ ਤਾਂ ਕੋਈ ਨੌਕਰੀ ਦੀ ਹੈ ਹੀ ਨਹੀਂਗੀ। ਤੋਂ ਇਹ ਲੇਬਰ ਕੋਡ ਜਿਹੜੇ ਲਿਆ ਕੇ ਇਸ ਪੱਧਰ ਤੱਕ ਸਾਰਾ ਕੁਝ ਲੋਕਾਂ ਤੋਂ ਖੋਹਣ ਦੀ ਕੋਸ਼ਿਸ਼ ਹੈਗੀ ਆ, ਇਹਦੇ ਖਿਲਾਫ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਅਸੀਂ ਇਹ ਵੱਡਾ ਇਕੱਠ ਜਿਹੜਾ ਉਹ ਕੀਤਾ ਹੈ।
ਜੀ, ਮੋਦੀ ਸਾਹਿਬ ਦਾ ਬਿਆਨ ਆਉਂਦਾ, ਕਹਿੰਦੇ ਸਾਡਾ ਸਭ ਤੋਂ ਪ੍ਰਭਾਵਸ਼ਾਲੀ ਕੰਮ ਇਹ ਆ ਲੇਬਰ ਕੋਡ ਬਿੱਲ ਲਾਗੂ ਕਰਨੇ, ਤੇ ਇਹਦੇ ਵਿੱਚ ਇਹ ਵੀ ਕਹਿ ਰਹੇ ਕਿ ਸੁਰੱਖਿਆ ਬਹੁਤ ਯਕੀਨੀ ਬਣਾਈ ਜਾ ਰਹੀ ਹੈ ਤੇ ਸਾਰੀਆਂ ਗੱਲਾਂ ਦਾ ਖਿਆਲ ਰੱਖਿਆ ਜਾ ਰਿਹਾ, ਜਿਹੜੇ ਕਰਮਚਾਰੀ ਹੋਣਗੇ, ਮਜ਼ਦੂਰ ਹੋਣਗੇ, ਲੇਬਰ ਵਾਲੇ ਹੋਣਗੇ।
ਦੇਖੋ, ਮਜ਼ਦੂਰਾਂ ਦੇ ਪੱਖ 'ਚ, ਕੱਚੇ ਮੁਲਾਜ਼ਮਾਂ ਦੇ ਪੱਖ 'ਚ ਮੋਦੀ ਕਹਿੰਦਾ ਇਤਿਹਾਸਕ ਫੈਸਲਾ ਕਰਤਾ।
ਹੂੰ
ਜੇ ਮਜ਼ਦੂਰਾਂ ਦੇ ਪੱਖ 'ਚ, ਕੱਚੇ ਮੁਲਾਜ਼ਮਾਂ ਦੇ ਪੱਖ 'ਚ ਫੈਸਲਾ ਕੀਤਾ ਹੁੰਦਾ ਇਤਿਹਾਸਕ, ਫਿਰ ਤਾਂ ਕਾਰਪੋਰੇਟ ਘਰਾਣੇ ਨੂੰ ਰੌਲਾ ਪਾਉਣਾ ਚਾਹੀਦਾ ਸੀਗਾ।
ਹਾਂ
ਫਿਰ ਮਜ਼ਦੂਰ ਹੀ ਰੌਲਾ ਕਿਉਂ ਪਾ ਰਹੇ ਆ, ਕੱਚੇ ਮੁਲਾਜ਼ਮ ਹੀ ਕਿਉਂ ਰੌਲਾ ਪਾ ਰਹੇ ਹੈਗੇ ਆ? ਹੁਣ ਮੰਨ ਲਓ ਐਮਐਸਪੀ ਦੇ ਕਾਨੂੰਨ ਬਣ ਜੇ ਕਿ ਅੱਠ ਹਜ਼ਾਰ ਤੋਂ ਘੱਟ ਕੁਇੰਟਲ ਰੇਟ ਕਣਕ ਖਰੀਦ ਨਹੀਂ ਸਕ ਵੇਚ ਖਰੀਦ ਨਹੀਂ ਸਕਦਾ ਹੈਗਾ, ਜੇ ਕਿਤੇ ਪ੍ਰਾਈਵੇਟ ਕੰਪਨੀ ਵੀ ਖਰੀਦਣੀ ਆ ਤੇ ਰੌਲਾ ਕੌਣ ਪਾਊਗਾ? ਕੰਪਨੀਆਂ ਪਾਉਣਗੀਆਂ ਨਾ, ਕਿਸਾਨ ਤਾਂ ਨਹੀਂ ਪਾਊਗਾ। ਉਹਨੂੰ ਕਹੂਗਾ ਮੈਨੂੰ ਤਾਂ ਅੱਠ ਹਜ਼ਾਰ ਰੇਟ ਮਿਲ ਗਿਆ ਕੁਇੰਟਲ ਦਾ ਕਣਕ ਦਾ, ਉਹ ਤਾਂ ਖੁਸ਼ ਹੋਊਗਾ। ਫਿਰ ਜੇ ਲੇਬਰ ਕੋਡ ਮਤਲਬ ਕਾਰਪੋਰੇਟ ਦੇ ਖਿਲਾਫ ਆ, ਮਜ਼ਦੂਰਾਂ ਦੇ ਪੱਖ 'ਚ, ਮਜ਼ਦੂਰ ਵਿਰੋਧ ਕਿਉਂ ਕਰ ਰਹੇ ਆ? ਅਸਲ 'ਚ ਕੀ ਆ ਕਿ ਨਰਿੰਦਰ ਮੋਦੀ ਨੂੰ ਗੱਪ ਮਾਰਨ ਤੋਂ ਬਿਨਾਂ ਤੇ ਕਾਰਪੋਰੇਟ ਦੀ ਸੇਵਾ ਤੋਂ ਬਿਨਾਂ ਕੋਈ ਕੰਮ ਨਹੀਂ ਹੈ। ਉਹੀ ਉਹਨਾਂ ਨੇ ਚੁਣਿਆ, ਉਹਦੇ ਖਰਚੇ ਤੇ ਉਹ ਅੱਗੇ ਕੰਮ ਕਰ ਰਿਹਾ, ਉਹੀ ਹੈ ਐਡਵਰਟਾਈਜ਼ਮੈਂਟ ਕਰਦੇ ਆ, ਉਹੀ ਉਹਦੀ ਕੰਪੇਨ ਚਲਾਉਂਦੇ ਇਲੈਕਸ਼ਨ ਦੇ ਵਿੱਚ ਤੇ ਉਹਨਾਂ ਦੀ ਉਹ ਸੇਵਾ ਕਰਦਾ। ਉਹਦੇ ਵਾਸਤੇ ਇਲੈਕਟ੍ਰੀਸਿਟੀ ਬਿੱਲ ਆਇਆ, ਉਹਦੇ ਵਾਸਤੇ ਸੀਡ ਬਿੱਲ ਆਇਆ, ਉਹਦੇ ਵਾਸਤੇ ਲੇਬਰ ਕੋਡ ਆਇਆ ਹੈਗਾ, ਉਹਦੇ ਵਾਸਤੇ ਫ੍ਰੀ ਟ੍ਰੇਡ ਐਗਰੀਮੈਂਟ ਆਉਣਾ। ਇਹ ਕਿੰਨੇ ਕੁ ਆਜ਼ਾਦ ਹੈਗੇ ਆ ਜਾਂ ਕਿੰਨੇ ਕੁ ਲੋਕ ਪੱਖੀ ਆ? ਟਰੰਪ ਨੇ ਕਿਹਾ ਰੂਸ ਤੋਂ ਤੇਲ ਨਹੀਂ ਖਰੀਦਣਾ।
ਹੂੰ
ਅਕਤੂਬਰ 'ਚ ਅਠਾਰਾਂ ਲੱਖ ਬੈਰਲ ਹਰ ਰੋਜ਼ ਇੰਡੀਆ ਤੇਲ ਆਉਂਦਾ ਸੀ ਰੂਸ ਤੋਂ, ਨਵੰਬਰ 'ਚ ਰਹਿ ਗਿਆ ਛੇ ਲੱਖ ਬਹੱਤਰ ਹਜ਼ਾਰ, ਛੇ ਲੱਖ ਬਹੱਤਰ ਹਜ਼ਾਰ ਬੈਰਲ, ਠੀਕ ਆ, ਤੇ ਦਸੰਬਰ ਦਾ ਕੋਈ ਆਰਡਰ ਹੀ ਨਹੀਂ ਕੀਤਾ।
ਹਾਂ
ਜੇ ਟਰੰਪ ਦੇ ਕਹਿਣ ਕਹਿਣ ਤੇ ਇਹ ਬਿਲਕੁਲ ਸੁੰਨ ਹੋ ਗਿਆ ਤੇ ਰੂਸ ਤੋਂ ਤੇਲ ਘਟਾਉਣਾ ਖਰੀਦਣਾ ਘੱਟ ਕਰਤਾ। ਟਰੰਪ ਦੇ ਕਹਿਣ ਤੇ ਸੁੰਨ ਹੋ ਗਿਆ ਤੇ ਰੂਸ ਤੋਂ ਦਿਸ਼ਾ ਛੱਡ ਕੇ ਅੱਠ ਸੌ ਕਰੋੜ ਦੇ ਹਥਿਆਰਾਂ ਦੇ ਸਮਝੌਤੇ ਅਮਰੀਕਾ ਨਾਲ ਕਹਤੇ। ਟਰੰਪ ਦੇ ਕਹਿਣ ਤੇ ਟੈਰਿਫ ਲਾਉਣ ਤੇ ਸੁੰਨ ਹੋ ਗਿਆ ਤੇ ਕਪਾਹ ਟੈਰਿਫ ਫ੍ਰੀ ਕਰਤੀ, ਤੇ ਫਿਰ ਇਹਨੂੰ ਫ੍ਰੀ ਟ੍ਰੇਡ ਐਗਰੀਮੈਂਟ ਰਹੀ ਸਸਤੀ ਕਣਕ, ਸਸਤੀ ਮੱਕੀ, ਸਸਤਾ ਦੁੱਧ ਵੀ ਇੱਧਰ ਲਿਆ ਕੇ ਖੇਤੀ ਖੇਤਰ ਨੂੰ, ਕਿਸਾਨ ਨੂੰ ਪੂਰਾ ਬਰਬਾਦ ਕਰਨਗੇ। ਇਹ ਇਹਨਾਂ ਦੀ ਸੇਵਾ, ਇਹ ਇਹਨਾਂ ਦੀ ਵੱਡੀਆਂ ਪ੍ਰਾਪਤੀਆਂ ਨੇ ਮੋਦੀ ਦੀਆਂ, ਤੇ ਦਾਅਵੇ ਜਿਹੜੇ ਹੈਗੇ ਆ ਉਹ ਆਪਾਂ ਦੇਖ ਰਹੇ ਕਿ ਬਿਲਕੁਲ ਖੋਖਲੇ ਤੇ ਲੋਕ ਵਿਰੋਧੀ ਆ।
ਜੀ, ਤਾਂ ਫਿਰ ਐਸਕੇਐਮ ਤੇ ਕੀ ਫੈਸਲੇ ਲੈ ਰਹੇ ਅਗਲੇ ਦੇ ਜਿਹੜੇ ਆਉਣ ਵਾਲੇ ਪ੍ਰੋਗਰਾਮ ਉਹ ਕਿੱਦਾਂ ਦੇ ਉਲੀਕੇ ਜਾ ਸਕਦੇ ਆ?
ਦੇਖੋ, ਅੱਜ ਪੰਜਵੀਂ ਵਰ੍ਹੇਗੰਢ ਤੇ ਆਪਣੇ ਚੰਡੀਗੜ੍ਹ ਦੇ ਵਿੱਚ ਪੰਜਾਬ ਦਾ ਇਕੱਠ ਆ, ਮੁਲਕ ਦੇ ਦੂਜੇ ਸੂਬਿਆਂ 'ਚ ਜ਼ਿਲ੍ਹਿਆਂ ਦੇ ਇਕੱਠ ਨੇ। ਇਸ ਤੋਂ ਬਾਅਦ ਅਗਲੀ ਮੀਟਿੰਗ ਕਰਕੇ ਸੰਘਰਸ਼ ਦੀ ਰੂਪਰੇਖਾ ਅਸੀਂ ਉਲੀਕਾਂਗੇ। ਬਿਜਲੀ ਸੋਧ ਬਿੱਲ ਵਾਲੇ ਮਾਮਲੇ ਤੇ ਅੱਜ ਬਿਜਲੀ ਮਹਿਕਮੇ ਦੀਆਂ ਜਥੇਬੰਦੀਆਂ ਵੀ ਇੱਥੇ ਬੋਲ ਕੇ ਗਈਆਂ ਨੇ, ਉਹਨਾਂ ਨਾਲ ਮਿਲ ਕੇ ਅਸੀਂ ਸਾਂਝਾ ਸੰਘਰਸ਼ ਪੰਜਾਬ ਦੇ ਵਿੱਚ ਉਲੀਕਣ ਜਾ ਰਹੇ ਹਾਂ।
ਜੀ, ਸ਼ੁਕਰੀਆ ਜੀ। ਤਾਂ ਦੇਖਦੇ ਹਾਂ ਕਿ ਕਿਸਾਨ ਆ ਜਿਹੜੇ ਇੱਕ ਵੱਡਾ ਅੰਦੋਲਨ ਲੜਨ ਦੀ ਤਿਆਰੀ ਦੇ ਵਿੱਚ ਨੇ। ਲੱਗਦਾ ਕਿ ਤੁਸੀਂ ਇਸ ਸਾਰੇ ਕਾਸੇ ਨੂੰ ਕਿਵੇਂ ਦੇਖਦੇ ਹੋ, ਜਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।